ਮੈਂ ਘੱਟੋ ਘੱਟ 25 ਲੱਖ ਰੁਪਏ ਮੇਰੇ ਉਂਗਲਾਂ ਤੇ ਗਿਣਾ ਹੋਇਆ ਜਿਹੜਾ ਮੈਂ ਉਹਨੂੰ ਖਵਾਤਾ, ਤੇ ਅੱਜ ਉਹ ਨਖਰੇ ਕਰਦੀ ਹੈ।
ਅੱਛਾ, ਕੀ ਕਹਿੰਦੀ ਹੈ?
ਹੁਣ ਕਹਿੰਦੀ ਹੈ ਵੀ ਮੈਨੂੰ ਤਾਂ ਇਹਨੇ ਰੁਪਈਆ ਨਹੀਂ ਦਿੱਤਾ, ਇਹ ਨਸ਼ੇ ਕਰਦਾ ਸੀ, ਚਿੱਟਾ ਪੀਂਦਾ ਸੀ, ਉਹ ਕਰਦਾ ਸੀ। ਬਈ ਮੈਂ ਅੱਜ ਵੀ ਕਹਿੰਦਾ ਮੇਰਾ ਬਲੱਡ ਟੈਸਟ ਕਰਾ ਲਓ ਯਾਰ, ਜੇ ਮੈਂ ਚਿੱਟਾ ਪੀਤਾ। ਜਦੋਂ ਮੈਂ ਸਟਾਰਟਿੰਗ ਕੀਤੀ ਘਰ ਦੇ ਮੇਰੀ ਮਾਂ ਦੇ ਗਹਿਣਿਆਂ ਤੋਂ, ਮੈਂ ਉਹਦੇ ਗਹਿਣੇ ਚੱਕੇ, ਕਿਤੇ ਉਹਦੀ ਛਾਪ ਚੱਕ ਕੇ ਲੈ ਗਿਆ, ਕਿਤੇ ਕਾਂਟੇ ਲੈ ਗਿਆ ਚੱਕ ਕੇ, ਕਿਤੇ ਕੁਛ ਲੈ ਗਿਆ। ਫਿਰ ਮੈਂ ਉਹਦੇ ਡੈਡੀ ਦਾ ਕੜਾ ਲੈ ਗਿਆ ਚੱਕ ਕੇ। ਮੁੜ ਕੇ ਮੈਂ ਕਣਕ ਦੇ ਢੋਲ ਨੂੰ ਪੈ ਗਿਆ। ਸਾਡੇ ਦੋ ਢੋਲ ਕਣਕ ਦੇ ਭਰੇ ਹੁੰਦੇ ਆ ਤੇ ਸਾਡੇ ਤਿੰਨ ਮੱਝਾਂ ਸੀਗੀਆਂ। ਉਹ ਮੈਂ ਆਪਦੇ ਯਾਰਾਂ ਨੂੰ ਰਾਤ ਨੂੰ ਮੈਂ ਆਪਦੇ ਘਰਦਿਆਂ ਨੂੰ ਗੋਲੀਆਂ ਪਾ ਕੇ ਤੇ ਉਹ ਚ ਹਾਂ।
ਕਾਹਦੀਆਂ, ਨੀਂਦ ਦੀਆਂ?
ਫਿਰ ਮੈਂ ਯਾਰਾਂ ਦੋਸਤਾਂ ਤੋਂ ਉਹ ਖੁਲਾਤੀਆਂ।
ਅੱਛਾ ਯਾਰ।
ਚੋਰੀਆਂ ਕਰਨ ਲੱਗ ਗਿਆ ਉਹਦੇ ਵਿੱਚ। ਪਹਿਲਾਂ ਮੈਂ ਜਦੋਂ ਉਹਨੇ ਮੈਨੂੰ ਹੌਲੀ ਹੌਲੀ ਡਿਮਾਂਡਾਂ ਵਧਾਉਂਦੀਆਂ, ਮੈਨੂੰ ਤਾਂ ਪਿਆਰ ਹੀ ਇਸ ਹਿਸਾਬ ਨਾਲ ਹੋ ਗਿਆ ਸੀ, ਮੈਂ ਉਹਨੂੰ ਛੱਡ ਹੀ ਨਹੀਂ ਸਕਦਾ ਸੀ, ਹਨਾ। ਭਲਾ ਉਹ
ਇਸ਼ਕ ਕਿਸੇ ਦਾ ਹੋਇਆ ਨੀ, ਇਹਨੂੰ ਮੂੰਹ ਨਾ ਲਾਈਂ, ਰਾਤਾਂ ਨੂੰ ਉੱਠ ਉੱਠ ਰੋਵੇਂਗਾ, ਦਿਲਾ ਪਿਆਰ ਨਾ ਪਾਈਂ। ਇਸ਼ਕ ਕਿਸੇ ਕਿਸੇ ਦੇ ਹੀ ਰਾਸ ਆਉਂਦਾ। ਇਸ਼ਕ ਹੋਇਆ ਸੀ ਮੁੰਡੇ ਨੂੰ ਇੱਕ ਸੋਹਣੀ ਸੁਨੱਖੀ ਕੁੜੀ ਨਾਲ। ਕੁੜੀ 25 ਲੱਖ ਰੁਪਇਆ ਖਾ ਗਈ। ਮੁੰਡਾ ਉਹਨੂੰ ਪੈਸੇ ਕਿਵੇਂ ਖਵਾਉਂਦਾ ਸੀ, ਘਰੋਂ ਚੱਕ ਚੱਕ ਕੇ ਚੀਜ਼ਾਂ ਵੇਚਦਾ ਰਿਹਾ। ਐਂਡ ਦੇ ਉੱਤੇ ਮੁੰਡੇ ਦੇ ਬੁੰਡ ਦੇ ਉੱਤੇ ਲੱਤ ਵੱਜੀ ਜਦੋਂ, ਤੇ ਮੁੰਡੇ ਨੂੰ ਉਦੋਂ ਸਮਝ ਲੱਗੀ ਵੀ ਮੇਰੇ ਨਾਲ ਤਾਂ ਧੱਕਾ ਹੋ ਗਿਆ। ਅੱਜ ਉਸ ਮੁੰਡੇ ਨਾਲ ਮਿਲਾਵਾਂਗੇ ਤੁਹਾਨੂੰ, ਉਹੀ ਮੁੰਡਾ ਰੋ ਰੋ ਕੇ ਉਹਦਾ ਬੁਰਾ ਹਾਲ ਹੋਇਆ ਪਿਆ। ਅੱਜ ਦੋਸਤੋ, ਅੱਛਾ, ਕੀ ਗੱਲ ਹੋ ਗਈ ਸਾਰੀ?
ਬਈ ਯਾਰ, ਮੈਨੂੰ ਨਾ ਕੁੜੀ ਨੇ ਬਰਬਾਦ ਕਰਤਾ। ਮੈਨੂੰ ਉਹਦੇ ਨਾਲ ਪਿਆਰ ਹੋਇਆ ਸੀ ਅੱਜ ਤੋਂ ਸਾਲ, 2 ਸਾਲ, ਡੇਢ ਕੁ ਸਾਲ ਪਹਿਲਾਂ, ਠੀਕ ਆ। ਉਹ ਸੋਹਣੀ ਬਹੁਤ ਸੀਗੀ। ਮੈਂ ਇੰਨਾ ਕੁ ਉਹਦੇ ਵਿੱਚ ਖੁੱਭ ਗਿਆ ਵੀ ਮੈਨੂੰ ਉਹਦੀ ਖਾਤਰ ਕੁਛ ਵੀ ਕਰਨਾ ਪੈਂਦਾ ਸੀ, ਮੈਂ ਕਰਦਾ ਸੀ। ਜੋ ਮੈਥੋਂ ਕੁਛ ਮੰਗਦੀ ਸੀਗੀ, ਮੈਂ ਉਹ ਵੀ ਦਿੰਦਾ ਸੀ। ਭਲਾ ਮੈਂ ਕਿਸੇ ਤੋਂ ਘਰੋਂ, ਘਰੇ ਵੀ ਚੋਰੀਆਂ ਕਰਨ ਲੱਗ ਗਿਆ ਸੀ ਉਹਦੇ ਵਿੱਚ। ਪਹਿਲਾਂ ਮੈਂ ਜਦੋਂ ਉਹਨੇ ਮੈਨੂੰ ਹੌਲੀ ਹੌਲੀ ਡਿਮਾਂਡਾਂ ਵਧਾਉਂਦੀਆਂ, ਮੈਨੂੰ ਤਾਂ ਪਿਆਰ ਹੀ ਇਸ ਹਿਸਾਬ ਨਾਲ ਹੋ ਗਿਆ ਸੀ, ਮੈਂ ਉਹਨੂੰ ਛੱਡ ਹੀ ਨਹੀਂ ਸਕਦਾ ਸੀ, ਹਨਾ। ਭਲਾ ਉਹ ਡਿਮਾਂਡਾਂ ਕਰਦੀ ਸੀ, ਭਲਾ ਨਹੀਂ ਕਰਦੀ ਸੀ। ਤੇ ਮੈਨੂੰ ਉਹਨੇ ਕੋਈ ਚੀਜ਼ ਕਹਿਣੀ, ਪਹਿਲਾਂ ਤਾਂ ਮੈਂ ਸਟਾਰਟਿੰਗ ਕੀਤੀ ਘਰ ਦੇ ਮੇਰੀ ਮਾਂ ਦੇ ਗਹਿਣਿਆਂ ਤੋਂ। ਮੈਂ ਉਹਦੇ ਗਹਿਣੇ ਚੱਕੇ, ਕਿਤੇ ਉਹਦੀ ਛਾਪ ਚੱਕ ਕੇ ਲੈ ਗਿਆ, ਕਿਤੇ ਕਾਂਟੇ ਲੈ ਗਿਆ ਚੱਕ ਕੇ, ਕਿਤੇ ਕੁਛ ਲੈ ਗਿਆ। ਫਿਰ ਮੈਂ ਉਹਦੇ ਡੈਡੀ ਦਾ ਕੜਾ ਲੈ ਗਿਆ ਚੱਕ ਕੇ, ਫਿਰ ਛਾਪ ਲੈ ਗਿਆ ਚੱਕ ਕੇ, ਫਿਰ ਮੈਂ ਮੰਮੀ ਦਾ ਹਾਰ ਚੱਕ ਕੇ ਲੈ ਗਿਆ। ਘੱਟੋ ਘੱਟ ਮੇਰੇ ਸੀਗੇ 8-9 ਤੋਲੇ। ਉਹ ਉਹਦੇ ਪਿੱਛੇ ਚੱਕ ਕੇ ਮੈਂ ਵੇਚਤੇ, ਠੀਕ ਆ। ਉਹਨੂੰ ਸ਼ਾਪਿੰਗਾਂ ਕਰਾਈਆਂ।
ਸਹੇਲੀ ਪਿੱਛੇ?
ਸਹੇਲੀ ਪਿੱਛੇ। ਫਿਰ ਮੈਂ ਉਹਨੂੰ ਸ਼ਾਪਿੰਗਾਂ ਕਰਾਈਆਂ, ਕੁਛ ਵੀ ਕਰਾਇਆ। ਨਾਲੇ ਮੈਂ ਪੰਜੀ ਦਾ ਨਸ਼ਾ ਨਹੀਂ ਕਰਦਾ, ਮੇਰਾ ਪਹਿਲਾਂ ਬਲੱਡ ਟੈਸਟ ਕਰਾ ਲਿਓ ਉਹਦੇ ਪਿੱਛੇ। ਫਿਰ ਮੈਂ ਉਹਨੂੰ ਸ਼ਾਪਿੰਗ ਕਰਾਉਣੀ, ਵੱਡੇ ਵੱਡੇ ਮੌਲਾਂ 'ਚ ਲੈ ਕੇ ਜਾਣਾ, ਫਿਰ ਕਿਤੇ ਉਹਨੇ ਵਧੀਆ ਚੰਗੇ ਰੈਸਟੋਰੈਂਟ 'ਚ ਖਾਣਾ, ਹਨਾ। ਫਿਰ ਉਹਨੂੰ ਸਕੂਟਰੀ ਲੈ ਕੇ ਦਿੱਤੀ ਵੀ ਚੱਲ ਵੀ ਇਹਦੇ ਆਉਣ ਜਾਣ ਦਾ ਨਾ ਔਖਾ ਹੋਊਗਾ। ਫਿਰ ਉਹਨੇ ਕੋਈ ਚੀਜ਼ ਮੰਗਣੀ, ਕੋਈ ਲੀੜਾ ਕੱਪੜਾ ਮੰਗਣਾ, ਜਾਂ ਕੁਛ ਵੀ ਮੰਗਣਾ ਬਈ ਯਾਰ, ਮੈਂ ਉਹਨੂੰ ਸਾਰਾ ਕੁਛ ਲੈ ਕੇ ਦਿੰਦਾ ਸੀ। ਫਿਰ ਜਦੋਂ ਮੈਂ ਹੌਲੀ ਹੌਲੀ ਜਦੋਂ ਗਹਿਣੇ ਮੁੱਕ ਗਏ, ਉਦੋਂ ਮੁੜ ਕੇ ਮੈਂ ਕਣਕ ਦੇ ਢੋਲ ਨੂੰ ਪੈ ਗਿਆ। ਸਾਡੇ ਦੋ ਢੋਲ ਕਣਕ ਦੇ ਭਰੇ ਹੁੰਦੇ ਆ। ਜਦੋਂ ਸਾਡੇ ਘਰ ਦੇ ਮੇਰੀ ਮੰਮੀ ਤੇ ਡੈਡੀ ਨੇ ਉੱਠ ਜਾਣਾ ਕੰਮ ਤੇ ਜਾਂ ਕਿਤੇ ਜੌਬ ਤੇ, ਹਨਾ, ਉੱਠ ਜਾਣਾ।
ਮੰਮੀ ਕਿੱਥੇ ਜਾ ਵੜਦੀ?
ਮੰਮੀ ਕਿਸੇ ਆਂਢੀਆਂ ਗੁਆਂਢੀਆਂ ਦੇ ਉੱਠ ਜਾਂਦੀ ਸੀ। ਤੇ ਜਦੋਂ ਆਂਢੀਆਂ ਗੁਆਂਢੀਆਂ ਦੇ ਉੱਠ ਜਾਂਦੀ, ਮੈਂ ਦੋ ਗੱਟੇ ਭਰਨੇ, ਮੈਂ ਵੇਚ ਆਉਣੇ। ਵੀ ਚੱਲ ਮੇਰਾ ਉਵੇਂ ਟਾਈਮ ਪਾਸ ਹੋਣ ਲੱਗ।
ਕਿੱਥੇ ਵੇਚਦਾ ਕਿੱਥੇ ਸੀ?
ਨਾਲ ਮੈਂ ਚੱਕੀ ਤੇ। ਤੇ ਉਹਨਾਂ ਨੂੰ ਕਹਿ ਦੇਣਾ ਵੀ ਭਾਈ ਤੁਸੀਂ ਕਿਸੇ ਨੂੰ ਦੱਸਿਓ ਨਾ, ਮੁੰਡਾ ਉਹ ਗਾਂਹ ਮੇਰਾ ਯਾਰ ਦੋਸਤ ਹੀ ਸੀਗਾ। ਚਲੋ ਕਹਿੰਦਾ ਕੋਈ ਨਹੀਂ, ਮੈਂ ਤਾਂ ਕੀ ਦੱਸਣਾ। ਜਿੱਦੇ ਹੁਣ ਸਾਡੇ ਘਰ ਦਾ ਜਮਾਂ ਢੋਲ ਵੀ ਦੋਨੇ ਵਿਹਲੇ ਕਰਤੇ। ਤੇ ਜਦੋਂ ਸਾਡੇ ਘਰਦਿਆਂ ਨੂੰ ਮੁੜ ਕੇ ਪਤਾ ਲੱਗ ਗਿਆ ਵੀ ਯਾਰ ਕਣਕ ਕੌਣ ਕੱਢ ਕੇ ਲੈ ਗਿਆ, ਤੇ ਮੇਰੇ ਤੇ ਤਾਂ ਉਹਨਾਂ ਨੇ ਸ਼ੱਕ ਹੀ ਨਾ ਕੀਤਾ।
ਉਹਨਾਂ ਨੂੰ ਸ਼ੱਕ ਐ ਨਹੀਂ ਕੀਤਾ ਸੀ ਵੀ ਇਹ ਕਿਹੜਾ ਨਸ਼ਾ ਪੱਤਾ ਕਰਦਾ ਕੋਈ, ਵੀ ਵਧੀਆ ਰਹਿੰਦਾ। ਤੇ ਮੈਂ ਕਿਹਾ ਵੀ ਕੋਈ ਚੋਰ ਚਾਰ ਲੈ ਗਿਆ ਹੋਣਾ। ਉਦੋਂ ਮੁੜ ਕੇ ਭਰਾਵਾ ਮੇਰੇ ਕੋਲ ਨਵਾਂ ਬੁਲਟ ਲੈ ਕੇ ਦਿੱਤੇ ਘਰਦਿਆਂ ਨੇ, 1,80-90,000 ਦਾ ਲੈ ਕੇ ਦਿੱਤਾ ਸੀ। ਠੀਕ ਹੈ, ਮੇਰੇ ਕੋਲ ਹੁਣ ਉਹ ਦੋਨੇ ਆਪਸ਼ਨਾਂ ਖਤਮ ਹੋ ਗਈਆਂ ਸੀਗੀਆਂ, ਘਰ ਦੇ ਚੋਰੀ ਜਿਹੜੀ ਕਣਕ ਦਾ ਤੇ ਉਹਦਾ। ਤੇ ਮੁੜ ਕੇ ਬੁਲਟ ਮੈਂ ਇੱਕ ਆਪਦੇ ਯਾਰ ਦੋਸਤ ਨੂੰ ਕਹਿਤਾ ਵੀ ਤੁਸੀਂ ਚੱਕ ਲਿਓ। ਚੱਕ ਕੇ ਤੇ ਮੈਂ ਕਹਿਤਾ ਚੋਰੀ ਹੋ ਗਿਆ, ਅਸੀਂ ਗਾਂਹ ਵੇਚ।
ਕਿਵੇਂ ਪਲਾਨ ਕਿਵੇਂ ਬਣਾਇਆ ਸੀਗਾ?
ਪਲਾਨ ਅਸੀਂ ਬਣਾਇਆ ਵੀ ਮੈਂ ਕਿਤੇ ਬਾਜ਼ਾਰ ਆਉਂਗਾ, ਮੈਂ ਤੇ ਮੇਰੀ ਮੰਮੀ ਆਵਾਂਗੇ। ਠੀਕ ਆ, ਵੀ ਇੱਕ ਉਹਨਾਂ ਨੂੰ ਮੈਂ ਚਾਬੀ, ਮੇਰੇ ਕੋਲ ਦੋ ਸੀ ਚਾਬੀਆਂ, ਇੱਕ ਮੈਂ ਉਹਨਾਂ ਨੂੰ ਦੇਤੀ ਵੀ ਜਦੋਂ ਮੈਂ ਖੜਾ ਕੇ ਅਸੀਂ ਦੁਕਾਨ ਤੇ ਜਾ ਵੜੇ, ਤੁਸੀਂ ਕਰਕੇ ਸਟਾਰਟ ਉਹਨੂੰ ਲੈ ਜਾਓ।
ਵੀ ਘਰਦਿਆਂ ਨੂੰ ਐ ਲੱਗੂ ਵੀ ਚੋਰੀ ਹੋ ਗਈ।
ਘਰਦਿਆਂ ਨੂੰ ਐਂ ਲੱਗੂ ਵੀ ਚੋਰੀ ਹੋ ਗਿਆ, ਵੀ ਅਸੀਂ ਤਾਂ ਇੱਥੇ ਖੜਾ ਕੇ ਗਏ ਸੀਗੇ। ਜਦੋਂ ਉੱਥੋਂ ਮੈਂ ਆਇਆ ਤੇ ਅਸੀਂ, ਮੈਂ ਤੇ ਮੇਰੀ ਮੰਮੀ ਆ ਜਦੋਂ ਆਏ ਤੇ ਅਸੀਂ ਕਿਹਾ ਸਾਡੇ ਤਾਂ ਬੁਲਟ ਹੀ ਹੈ ਨਹੀਂ ਇੱਥੇ। ਠੀਕ ਆ, ਮੈਂ ਵੀ ਐਕਟਿੰਗ ਜਿਹੀ ਕੀਤੀ ਜਿਵੇਂ ਕਰਦੇ ਹੁੰਦੇ ਆ, ਲੁੱਟੇ ਗਏ ਪੱਟੇ ਗਏ, ਸਾਡਾ ਬੁਲਟ ਲੈ ਗਿਆ ਕੋਈ ਚੱਕ ਕੇ, ਸਾਡੇ ਮਗਰ ਪਿਆ ਵਾ ਕੋਈ, ਪਹਿਲਾਂ ਸਾਡੇ ਗਹਿਣੇ ਲੈ ਗਿਆ, ਫਿਰ ਸਾਡੀ ਕਣਕ ਲੈ ਗਿਆ, ਹੁਣ ਸਾਡਾ ਬੁਲਟ ਲੈ ਗਿਆ। ਸ਼ੱਕ ਮੇਰੇ ਤੇ ਕੀਤਾ ਨਾ, ਕਿਉਂਕਿ ਮੇਰੇ ਤੇ ਸ਼ੱਕ ਤਾਂ ਕਰਨਾ ਸੀ ਜੇ ਮੈਂ ਹੁੰਦਾ ਪਾਸੇ, ਮੈਂ ਤਾਂ ਨਾਲ ਸੀ ਮਾਂ ਦੇ। ਜਦੋਂ ਉੱਥੋਂ ਚੱਕ ਕੇ ਲੈ ਗਏ, ਉੱਥੇ ਅਸੀਂ ਭਰਾਵਾ 1.5 ਲੱਖ ਦਾ ਉਹ ਵੇਚਤਾ। ਚੱਲ ਮੇਰੇ ਕੁਛ ਦਿਨ ਫੇਰ ਸੌਖੇ ਲੰਘੇ। ਫਿਰ ਉਦੋਂ ਬਾਅਦ ਮੈਨੂੰ ਘਰਦਿਆਂ ਨੇ ਗੱਡੀ ਸੀਗੀ ਸਾਡੇ ਕੋਲ 11-12 ਲੱਖ ਦੀ, ਨਵੀਂ ਲੈ ਕੇ ਦਿੱਤੀ ਜਮਾਂ।
ਸਹੇਲੀ ਇੰਨਾ ਖਰਚਾ ਕਾਹਤੋਂ ਕਰਵਾਉਂਦੀ ਸੀ?
ਸਹੇਲੀ ਬਈ ਯਾਰ ਡਿਮਾਂਡਾਂ ਹੀ ਬਹੁਤ ਸੀਗੀਆਂ ਉਹਦੀਆਂ ਬਸ। ਪਤਾ ਨਹੀਂ ਮੈਂ ਤਾਂ ਉਹਦੇ ਇੰਨਾ ਕੁ ਪਿਆਰ 'ਚ ਖੁੱਭਿਆ ਸੀ, ਮੈਂ ਛੱਡ ਹੀ ਨਹੀਂ ਸਕਦਾ ਸੀਗਾ। ਜਾਂ ਤਾਂ ਉਹਨੂੰ ਐਂ ਪਤਾ ਲੱਗ ਗਿਆ ਵੀ ਇਹ ਬੰਦਾ ਹੁਣ ਜਿਵੇਂ ਪੈਰ 'ਚ ਸੋਲ ਖੁੱਭੀ ਹੁੰਦੀ ਹੈ ਵੀ ਜਿੰਨਾ ਚਿਰ ਕੱਢਾਂਗੇ ਨਹੀਂ ਉਨਾ ਚਿਰ ਛੱਡਦਾ ਹੀ ਨਹੀਂ, ਕੱਢਦੀ ਨਿਕਲਦੀ ਨਹੀਂ, ਵੀ ਉਹ ਚੀਜ਼ ਹੋਈ ਵੀ ਇਹ ਵੀ ਜਿੰਨਾ ਚਿਰ ਮੈਂ ਨਹੀਂ ਛੱਡਦੀ ਉਹਨੂੰ ਤੇ ਉਨਾ ਚਿਰ ਇਹ ਬੰਦਾ ਮੈਨੂੰ ਛੱਡ ਨਹੀਂ ਸਕਦਾ। ਠੀਕ ਆ, ਉਦੋਂ ਮੁੜ ਕੇ 11 ਲੱਖ ਦੀ ਗੱਡੀ ਸੀਗੀ, ਉਹ ਵੀ ਮੈਂ ਐਂ ਵੇਚਤੀ ਪਲਾਨ ਬਣਾ ਕੇ। ਠੀਕ ਆ, ਮੁੜ ਕੇ ਉਹ ਨਿਬੜ ਗਿਆ ਕੰਮ, ਉਹ ਨਿਬੜ ਗਿਆ। ਫਿਰ ਸਾਡੇ ਤਿੰਨ ਮੱਝਾਂ ਸੀਗੀਆਂ, ਉਹ ਮੈਂ ਆਪਦੇ ਯਾਰਾਂ ਨੂੰ ਰਾਤ ਨੂੰ ਮੈਂ ਆਪਦੇ ਘਰਦਿਆਂ ਨੂੰ ਗੋਲੀਆਂ ਪਾ ਕੇ ਤੇ ਉਹ ਚ ਹਾਂ, ਫਿਰ ਮੈਂ ਯਾਰਾਂ ਦੋਸਤਾਂ ਤੋਂ ਉਹ ਖੁਲਾਤੀਆਂ।
ਕਾਹਦੀਆਂ, ਨੀਂਦ ਦੀਆਂ? ਅੱਛਾ ਯਾਰ।
ਹਾਂ, ਮੈਂ ਘੱਟੋ ਘੱਟ 25 ਲੱਖ ਰੁਪਏ ਮੇਰੇ ਉਂਗਲਾਂ ਤੇ ਗਿਣਿਆ ਹੋਇਆ ਜਿਹੜਾ ਮੈਂ ਉਹਨੂੰ ਖਵਾਤਾ, ਤੇ ਅੱਜ ਉਹ ਨਖਰੇ ਕਰਦੀ ਹੈ।
ਅੱਛਾ, ਕੀ ਕਹਿੰਦੀ ਹੈ ਉਹ?
ਹੁਣ ਕਹਿੰਦੀ ਹੈ ਵੀ ਮੈਨੂੰ ਤਾਂ ਇਹਨੇ ਰੁਪਈਆ ਨਹੀਂ ਦਿੱਤਾ, ਇਹ ਨਸ਼ੇ ਕਰਦਾ ਸੀ, ਚਿੱਟਾ ਪੀਂਦਾ ਸੀ, ਉਹ ਕਰਦਾ ਸੀ। ਬਾਈ ਮੈਂ ਅੱਜ ਵੀ ਕਹਿੰਦਾ ਮੇਰਾ ਬਲੱਡ ਟੈਸਟ ਕਰਾ ਲਓ ਯਾਰ, ਜੇ ਮੈਂ ਚਿੱਟਾ ਪੀਤਾ।
ਤੈਨੂੰ ਐਂ ਲੱਗਦਾ ਸੀ ਮੇਰੇ ਨਾਲ ਵਿਆਹ ਕਰਾਊਗੀ?
ਹਾਂ।
ਤੇ ਵਿਆਹ ਨੂੰ ਮੁੱਕਰੀ?
ਛੱਡ ਹੀ ਗਈ ਬਈ, ਮੁੱਕਰਨਾ ਕੀ ਸੀ ਉਹਦਾ। ਉਹ ਤਾਂ ਇਲਜ਼ਾਮ ਹੀ ਇਹੋ ਜਿਹੇ ਲਾਈ ਜਾਂਦੇ ਜਿਹੜੇ ਕਿਤੇ ਜ਼ਿੰਦਗੀ 'ਚ ਮੈਂ ਸੋਚਿਆ ਹੀ ਨਹੀਂ ਸੀਗਾ। ਇਦੋਂ ਤਾਂ ਮੈਂ ਇੰਨਾ ਨੁਕਸਾਨ ਹੀ
ਕਾਹਦੇ ਪਿੱਛੇ ਉਹ ਤੈਨੂੰ ਛੱਡ ਗਈ?
ਛੱਡਣਾ ਕੀ, ਉਹਨੂੰ ਹੋਰ ਮਿਲ ਗਿਆ ਹੋਣਾ, ਕਿਉਂਕਿ ਹੁਣ ਮੇਰੇ ਕੋਲ ਖਵਾਉਣ ਨੂੰ ਪੈਸਾ ਹੈ ਨਹੀਂ ਸੀ ਨਾ ਕੋਈ ਉਹਨੂੰ। ਠੀਕ ਆ, ਮੇਰੀ ਮੱਝਾਂ ਵੀ ਵਿਕ ਗਈਆਂ, ਕਣਕ ਵੀ ਵਿਕ ਗਈ, ਗਹਿਣੇ ਵੀ ਵਿਕ ਗਏ, ਬੁਲਟ ਵੀ ਵਿਕ ਗਿਆ, ਗੱਡੀ ਵੀ ਵਿਕ ਗਈ। ਠੀਕ ਆ, ਹੁਣ ਜੇ ਮੈਂ ਮਾਂ ਪਿਓ ਤੋਂ ਪੈਸੇ ਮੰਗੂੰ ਵੱਧ ਤੋਂ ਵੱਧ 1000 ਮੰਗ ਲੂੰ, 2000।
ਮਾਂ ਪਿਓ ਨੂੰ ਨਹੀਂ ਪਤਾ ਵੀ ਮੈਂ ਇੰਨਾ ਕੁਛ ਕੀਤਾ ਜਿਹੜਾ?
ਨਾ।
ਕੁਛ ਨਹੀਂ ਪਤਾ ਮਾਂ
ਨਾ, 25 ਲੱਖ ਰੁਪਈਆ ਮੈਂ ਉਂਗਲਾਂ ਦੇ ਪਿਓ ਮੇਰਾ ਬਿਜ਼ਨਸਮੈਨ ਆ।
ਪਿਓ ਕੀ ਕਰਦਾ ਤੇਰਾ? ਕਾਹਦਾ ਬਿਜ਼ਨਸਮੈਨ?
ਬਿਜ਼ਨਸ ਗੱਡੀਆਂ ਦਾ ਹੀ।
ਕਿੱਥੇ, ਪਿੰਡ 'ਚ ਕਿ ਬਾਹਰ?
ਨਾ ਨਾ, ਸ਼ਹਿਰ 'ਚ।
ਸ਼ਹਿਰ 'ਚ ਹੈ। ਦੋਸਤੋ, ਤੁਸੀਂ ਵੇਖ ਲਓ, ਇਸ਼ਕ ਦੇ ਵਿੱਚ ਅੰਨ੍ਹਾ ਹੋ ਕੇ ਕੁੜੀ ਨੂੰ 35, ਕਿੰਨੇ?
25 ਲੱਖ।
25 ਲੱਖ ਰੁਪਇਆ ਖਵਾ ਚੁੱਕਿਆ ਇਹ। ਆਪਣੇ ਲਿਹਾਜੀਆਂ ਨਾਲ ਸੈਟਿੰਗ ਕਰਕੇ ਬੁਲਟ ਚੁਕਵਾਤਾ, ਚੋਰੀ ਕਰਵਾਤਾ, ਜਾਣ ਕੇ ਵੀ ਘਰਦਿਆਂ ਨੂੰ ਲੱਗੇ ਚੋਰੀ ਹੋ ਗਿਆ। ਬਾਅਦ ਦੇ ਵਿੱਚ ਇਹਨੇ ਵੇਚ ਕੇ ਉਹ ਪੈਸੇ ਕੁੜੀ ਨੂੰ ਦਿੱਤੇ। ਰਾਤ ਨੂੰ ਆਪਦੇ ਮਾਂ ਪਿਓ ਨੂੰ ਨੀਂਦ ਦੀਆਂ ਗੋਲੀਆਂ ਪਾ ਕੇ ਘਰ ਦੀਆਂ ਜਿਹੜੀਆਂ ਮੱਝਾਂ ਸੀ ਉਹ ਚੋਰੀ ਕਰਵਾਈਆਂ ਆਪਣੇ ਯਾਰ ਬੇਲੀਆਂ ਤੋਂ।
ਆਪਣੀ 11 ਲੱਖ ਦੀ ਗੱਡੀ ਉਹ ਵੇਚਤੀ, ਢੋਲ ਚੋਂ ਕਣਕ ਕੱਢ ਕੇ ਵੇਚਤੀ ਇਸ ਮੁੰਡੇ ਨੇ। ਕੀ ਕੀ ਕਰਤਾ ਆਪਣੀ ਸਹੇਲੀ ਵਾਸਤੇ। ਪਰ ਐਂਡ ਤੇ ਕੀ ਹੋਇਆ? ਉਹੀ ਸਹੇਲੀ ਇਹਨੂੰ ਧੋਖਾ ਦੇ ਕੇ ਕਿਸੇ ਹੋਰ ਨਾਲ ਪੈ ਗਈ। ਕਿਉਂ ਜਾ ਕੇ ਪਈ? ਕਿਉਂਕਿ ਇਹਦੇ ਕੋਲ ਖਵਾਉਣ ਨੂੰ ਕੁਛ ਨਹੀਂ ਸੀਗਾ, ਦੇਣ ਨੂੰ ਕੁਛ ਨਹੀਂ ਸੀਗਾ, ਕਿਉਂਕਿ ਸਾਰਾ ਕੁਝ ਤਾਂ ਲੁਟਾ ਬੈਠਾ ਸੀਗਾ। ਇਹੀ ਗੱਲ ਹੋਈ ਹੈ।
ਹਾਂ ਬਈ, ਉਹਨੂੰ ਕੋਈ ਹੋਰ ਮਿਲ ਗਿਆ। ਇੰਨਾ ਕੁ ਸੀਗਾ ਜੇ ਮੈਨੂੰ ਛੱਡ ਕੇ ਨਾ ਜਾਂਦੀ, ਭਲਾ ਮੈਂ ਉਹਦਾ ਗੁਰਦਾ ਕੱਢ ਕੇ ਤੇ ਸ਼ੌਂਕ ਪੂਰੇ ਕਰਦਾ ਕਰਾ ਦਿੰਦਾ।
ਹੂੰ।
ਹਾਂ।
ਕਿਆ ਬਾਤ ਆ, ਇੰਨਾ ਇਸ਼ਕ।
ਇੰਨਾ ਸੀਗਾ ਉਹ।
ਹਜੇ ਵੀ ਤੈਨੂੰ ਲੱਗਦਾ ਵੀ ਜੇ ਉਹ ਆ ਜੂਗੀ ਉਹ ਰੱਖ ਲੇਗਾ?
ਹੁਣ ਨਹੀਂ ਬਈ, ਜਿੰਨਾ ਕੁ ਮੈਂ ਪਿਆਰ ਕਰਦਾ ਸੀ ਹੁਣ ਉਦੋਂ ਜ਼ਿਆਦਾ ਨਫ਼ਰਤ ਹੋ ਗਈ ਉਹਨੂੰ।
ਹੂੰ।
ਜਿਹੜੀ ਜਨਾਨੀ ਨੇ ਇੰਨਾ ਪਿਆਰ ਕਰਨ ਦੇ ਬਾਵਜੂਦ ਇੰਨਾ ਕੁਛ ਮੈਂ ਉਹਦੀ ਖਾਤਰ ਕੀਤਾ, ਇੰਨੇ ਪਲਾਨ ਬਣਾਏ ਹਨਾ, ਵੀ ਇੰਨੇ ਉਹਦੇ ਸ਼ੌਂਕ ਪੂਰੇ, ਪਤਾ ਤਾਂ ਉਹਨੂੰ ਵੀ ਸੀ ਵੀ ਇਹ ਐਂ ਕਰਦਾ, ਦੱਸ ਦਿੰਦਾ ਸੀ ਉਹਨੂੰ ਮੈਂ ਜਾ ਕੇ।
ਹੂੰ ਹੂੰ ਹੂੰ
ਉਹ ਇੰਨਾ ਕੁਛ ਕਰਨ ਦੇ ਬਾਵਜੂਦ ਵੀ ਮੇਰੀ ਨਹੀਂ ਬਣੀ।
ਹੂੰ
ਅੱਜ ਮੈਂ ਭਲਾ ਉਹਦਾ ਗੁਰਦਾ ਕਢਾ ਕੇ ਵੇਚਦਾ, ਮੈਂ ਉਹਦੇ ਸ਼ੌਂਕ ਪੂਰੇ ਕਰ ਦਿੰਦਾ।
ਹੂੰ
ਪਰ ਜਦੋਂ ਹੁਣ ਯਾਰ ਉਹਨੇ ਪਤਾ ਲੱਗ ਗਿਆ ਵੀ ਇਹਦੇ ਕੋਲ ਪੈਸੇ ਹੈ ਨਹੀਂ, ਇਹ ਮੇਰੇ ਕੀ ਪੂਰਾ ਕਰੂਗਾ, ਉਹਨੇ ਨਾਲ ਹੀ ਮੇਰੇ ਸਾਹਮਣੇ ਅੱਖਾਂ ਦੇ ਮੁੰਡਾ ਹੋਰ ਕੋਈ ਬਣਾ ਲਿਆ ਯਾਰ।
ਹੂੰ।
ਹੈਂ, ਮੈਂ ਹੁਣ ਉਹਨੂੰ ਕਿਵੇਂ ਦੁਬਾਰਾ ਐਕਸੈਪਟ ਨਹੀਂ ਕਰ ਸਕਦਾ।
ਦੁੱਖ ਹੁੰਦਾ ਹੁਣ?
ਦੁੱਖ ਬਹੁਤ ਆ ਬਾਈ ਜ਼ਿੰਦਗੀ ਦਾ। ਮੈਂ ਇੱਕ ਕਹਿਣਾ ਵੀ
ਕੀ ਸੋਚਦਾ ਵੀ ਜਿਹੜਾ ਕੁਝ ਗਵਾ ਲਿਆ ਉਹ ਕਿਵੇਂ ਵਾਪਸ ਆਊਗਾ?
ਉਹ ਤਾਂ ਨਹੀਂ ਵਾਪਸ ਆਉਣਾ
ਕਿੰਨੀ ਕਮਾਈ ਮਾਂ ਪਿਓ ਨੇ ਕੀਤੀ ਉਹ ਸਾਰੀ ਮਿੱਟੀ ਕਰਤੀ, ਸਿਰਫ ਇੱਕ ਜਿਸਮ ਦੀ ਭੁੱਖ ਕਰਕੇ ਕਿ ਪਿਆਰ ਕਰਕੇ?
ਬਾਈ ਯਾਰ। ਉਹ ਜਿਸਮ ਦੀ ਤਾਂ ਭੁੱਖ ਹੈ ਹੀ ਨਹੀਂ ਸੀਗੀ, ਇੱਕ ਪਿਆਰ ਸੀ, ਰੂਹ ਦਾ ਪਿਆਰ ਸੀ।
ਰੂਹ ਦਾ।
ਜੇ ਜਿਸਮ ਦੀ ਭੁੱਖ ਹੁੰਦੀ ਨਾ, ਫੇਰ ਨਹੀਂ ਸੀ ਇੰਨਾ ਕੁਛ ਵੇਚਦਾ ਮੈਂ, ਕਿਉਂਕਿ ਜਿਸਮ ਦੀ ਭੁੱਖ ਵਾਲੇ ਕਦੇ ਇੰਨਾ ਡੂੰਘਾ ਨਹੀਂ ਜਾਂਦੇ ਹੁੰਦੇ।
ਹੂੰ ਹੂੰ
ਉਹ ਤਾਂ ਆਈ ਤੇ ਗਈ ਤੇ ਬਸ ਠੀਕ ਆ, ਓਕੇ ਆ।
ਹੂੰ।
ਜਿਹੜਾ ਰੂਹ ਦਾ ਪਿਆਰ ਹੁੰਦਾ ਨਾ, ਉੱਥੇ ਹੀ ਬੰਦਾ ਮਰਦਾ।
ਇੰਨਾ ਪਿਆਰ ਕਰਦਾ ਸੀ।
ਹਾਂ, ਅੱਜ ਕੱਲ੍ਹ ਮੈਂ ਤੈਨੂੰ ਦੱਸਦਾ, ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ, ਜਿਹੜਾ ਜਿਸਮ ਦਾ ਵਪਾਰੀ ਹੈ ਨਾ, ਉਹ ਕਦੇ ਧੋਖਾ ਨਹੀਂ ਖਾਊਗਾ।
ਹੂੰ ਹੂੰ।
ਧੋਖਾ ਉਹ ਖਾਊਗਾ ਜਿਹੜਾ ਰੂਹ ਤੋਂ ਕਰਦਾ, ਜਿਹੜਾ ਦਿਲ ਤੋਂ ਰੂਹ ਤੋਂ ਕਰਦਾ, ਠੀਕ ਹੈ ਨਾ।
ਜਿਹੜਾ ਦਿਲ ਤੋਂ ਰੂਹ ਤੋਂ ਕਰਦਾ। ਹੂੰ।
ਜਿਹੜੇ ਜਿਸਮ ਦੇ ਵਪਾਰੀ ਹਾਂ, ਹੁਣ ਉਹ ਜਿਸਮ ਦੀ ਵਪਾਰ ਨਾ, ਠੀਕ ਆ, ਉਹ ਪੈਸੇ ਦੀ ਵਪਾਰ ਨਹੀਂ ਲਾਲਾ, ਧੋਖੇਬਾਜ਼ ਸੀਗੀ ਉਹ।
ਅੰਨਾ ਵਿਸ਼ਵਾਸ ਕਰ ਲਿਆ। ਹੂੰ ਹੂੰ ਹੂੰ।
ਜਿੰਨਾ ਚਿਰ ਮੈਂ ਉਹਨੂੰ ਖਵਾਈ ਗਿਆ, ਓਨਾ ਚਿਰ ਖਾਈ ਗਈ ਤੇ ਮੁੜ ਕੇ ਛੱਡ ਕੇ ਉੱਠ ਗਈ। ਹੁਣ ਗਾਂਹ ਕਿਸੇ ਹੋਰ ਦਾ ਦੀਵਾ ਗੁੱਲ ਕਰੂਗੀ।
ਤੇਰੇ ਕੋਲ ਫੋਨ ਕਿਹੜਾ?
ਮੇਰੇ ਕੋਲ ਤਾਂ ਭਰਾਵਾ ਸੈਮਸੰਗ ਦਾ,
ਸੈਮਸੰਗ ਦਾ। ਉਹਦੇ ਕੋਲ ਕਿਹੜਾ?
ਉਹਦੇ ਕੋਲ ਆਈਫੋਨ।
ਆਈਫੋਨ ਕਿਹੜਾ?
ਆਈਫੋਨ 15 ਲੈ ਕੇ ਦਿੱਤਾ ਸੀਗਾ ਪ੍ਰੋ।
15 ਲੈ ਕੇ ਦਿੱਤਾ ਸੀਗਾ।
ਹਾਂ,
ਤੇ ਤੇਰੇ ਕੋਲ ਸੈਮਸੰਗ ਦਾ, ਉਹਦੇ ਕੋਲ 15 ਪ੍ਰੋ ਦਾ।
ਹਾਂ, ਮੇਰੇ ਕੋਲ ਤਾਂ ਸੈਮਸੰਗ ਦਾ ਵੀ ਉਹ ਆ, ਜੇ ਮੈਂ ਉਹਨੂੰ ਐਂ ਜੇ ਕਰਨਾ ਤਾਂ ਉਹਦੀ ਸਕਰੀਨ ਥੱਲੇ ਨਿਕਲੇ ਆਉਂਦੀ ਉਹਨੂੰ।
ਚੰਗੀ ਉਹਦੇ ਕੋਲ ਗੱਡੀ ਹੋ ਗਈ। ਤੈਨੂੰ ਜਮਾਂ ਨਹੀਂ ਇਦਾਂ ਲੱਗਿਆ ਯਾਰ ਵੀ ਮੇਰੇ ਨਾਲ ਜਿਹੜਾ ਕੁਝ ਹੋ ਰਿਹਾ ਮੈਂ ਗਲਤ ਕਰ ਰਿਹਾ? ਤੈਨੂੰ ਭੋਰਾ ਵੀ ਮਤਲਬ ਤੈਨੂੰ ਐ ਲੱਗਿਆ ਨਹੀਂ?
ਮੈਨੂੰ ਉਦੋਂ ਨਹੀਂ ਲੱਗਾ ਸੀ, ਪਰ ਹੁਣ ਮੈਂ ਬਹੁਤ ਪਛਤਾਉਣਾ।
ਕੀ ਕੀ ਕਿਵੇਂ ਪੈਸੇ ਕਿਵੇਂ ਮੰਗਦੀ ਸੀਗੀ? ਪੈਸੇ ਕਿਵੇਂ ਮੰਗਦੀ ਸੀ ਉਹ?
ਪੈਸੇ ਯਾਰ ਮੰਨ ਕੇ ਚੱਲ ਉਹਨੇ ਕਹਿਣਾ ਚੱਲ ਗਏ ਆਪਾਂ ਜਾਨੂੰ ਸ਼ਿਮਲੇ ਚੱਲਦੇ ਹਾਂ, ਠੀਕ ਆ।
ਹੂੰ ਹੂੰ
ਸ਼ਿਮਲੇ ਜਾਣਾ, ਰੂਮ ਰਾਮ ਬੁੱਕ ਕਰਾ ਲੈਣਾ, ਠੀਕ ਆ। ਉੱਥੇ ਜਾਣਾ, ਰੂਮ ਬੁੱਕ ਕਰਾ ਕੇ ਉਸ ਤੋਂ ਬਾਅਦ ਉਹਨੇ ਕੀ ਕਰਨਾ, ਅੱਜ ਆਪਾਂ ਆਹ ਲੈ ਲਈਏ, ਆਪਾਂ ਉਹ ਲੈ ਲਈਏ, ਲੀੜਾ ਕੱਪੜਾ। ਹਾਂ ਵੀ ਮੈਨੂੰ ਉੱਥੇ ਗਏ ਅਸੀਂ <coughs> ਲੀੜਾ ਕੱਪੜਾ ਲੈਣਾ, ਉਹ ਲੈਣਾ, ਫਲਾਨਾ ਲੈਣਾ।
ਹੂੰ।
ਅਤੇ ਮੁੜ ਕੇ ਕੀ ਹੋਇਆ, ਦੇਖ ਰੂਮ ਅਸੀਂ ਇੱਕ ਲੈਂਦੇ ਸੀ ਨਾ, ਰੂਹ ਦਾ ਇੰਨਾ ਕੁ ਪਿਆਰ ਸੀਗਾ, ਉਹਨੂੰ ਮੈਂ ਬੈੱਡ 'ਤੇ ਪਾਉਂਦਾ ਸੀ, ਮੈਂ ਉੱਧਰਲੇ ਪਾਸੇ ਸੋਫੇ ਲੱਗੇ ਹੋਣੇ ਜਾਂ ਥੱਲੇ ਪੈ ਜਾਂਦਾ ਸੀਗਾ। ਮੈਂ ਉਹਨੂੰ ਕਦੇ ਹੱਥ ਤੱਕ ਵੀ ਨਹੀਂ ਲਾਇਆ ਸੀਗਾ।
ਕੁਝ ਖੱਟਿਆ ਵੀ ਨਹੀਂ, ਗਵਾ ਲਿਆ ਸਾਰਾ ਕੁਝ।
ਹਾਂ, ਸਭ ਕੁਛ ਗਵਾ ਲਿਆ।
ਹੂੰ
ਮੈਨੂੰ ਤਾਂ ਐਂ ਸੀ ਚੱਲ ਜਦੋਂ ਵਿਆਹ ਹੋਊਗਾ ਵੀ ਇਕੱਲਾ ਜਿਸਮ ਨਹੀਂ ਹੁੰਦਾ, ਜਿੱਥੇ ਤੇਰਾ ਦਿਲ ਮਿਲਿਆ ਹੈ ਨਾ, ਪਿਆਰ ਆ, ਗੱਲਾਂ ਬਾਤਾਂ ਕੀਤੀਆਂ, ਇੱਕ ਦੂਜੇ ਦੀ ਕੇਅਰ ਕਰਨੀ, ਮੈਨੂੰ ਉਹਦੀ ਨਾ ਕੇਅਰ ਕਰਨੀ ਬਹੁਤ ਚੰਗੀ ਲੱਗਦੀ ਸੀ, ਠੀਕ ਆ।
ਹੂੰ
ਉਹਦੀ ਉਹ ਮੰਨ ਕੇ ਚੱਲ ਜੇ ਹੁਣ ਮੈਂ ਉਹਦੇ ਜਿਸਮ ਦਾ ਭੁੱਖਾ ਹੁੰਦਾ, ਜਿਵੇਂ ਉੱਥੇ ਸ਼ਿਮਲੇ ਲੈ ਗਏ ਸੀ, ਜਿਹੜਾ ਕੋਈ ਮਰਜ਼ੀ ਕਰ ਲੈਂਦਾ। ਮੈਂ ਖਵਾਉਣਾ ਵੀ ਨਹੀਂ ਸੀ, ਇੰਨਾ ਕੁਛ ਗਵਾਉਣਾ ਵੀ ਨਹੀਂ ਸੀ ਮੈਂ ਉਹਦੇ ਖਾਤਰ।
ਹੂੰ।
ਠੀਕ ਹੈ ਨਾ, ਉਹਨੂੰ ਇੱਕ ਵਾਰੀ ਲਈ ਜਾਂਦਾ ਉੱਥੇ, ਜਿੰਨਾ ਕੁਛ ਆਪਦਾ ਕਰਨਾ ਹੀ ਕਰ ਲੈਂਦਾ, ਮੁੜ ਕੇ ਉਹਨੂੰ ਕਹਿ ਦਿੰਦਾ ਵੀ ਜੇ ਤਾਂ ਪਿਆਰ ਆ ਕਰੀ ਤੁਰੀ ਆ, ਨਹੀਂ ਚੱਲ ਠੀਕ ਆ ਫਿਰ ਤੂੰ ਤੇਰੇ ਰਾਹ ਅਲੱਗ ਤੇ ਮੇਰੇ ਅੱਡ।
ਅੱਛਾ, ਘੁੰਮਣ ਕਿੱਥੇ ਕਿੱਥੇ ਜਾਂਦੇ ਸੀਗੇ?
ਘੁੰਮਣ ਅਸੀਂ ਸ਼ਿਮਲੇ ਤੇ ਕੁੱਲੂ ਮਨਾਲੀ ਵੀ ਉੱਠ ਜਾਂਦੇ, ਚੰਡੀਗੜ੍ਹ ਵੱਧ ਰਹੇ ਆ ਤੇ ਜਾਂ ਅਸੀਂ ਇੱਧਰ ਜੈਪੁਰ ਵਾਲੇ ਪਾਸੇ।
ਅੱਜ ਉਹ ਦੋਸਤ ਕਿੱਥੇ ਆ ਜਿਹੜੇ ਜਿਨ੍ਹਾਂ ਨਾਲ ਤੇਰੀ ਇਹ ਸੈਟਿੰਗ ਸੀਗੀ ਵੀ ਉਹਨਾਂ ਨੂੰ ਕਹਿੰਦਾ ਸੀ ਆਹ ਚੀਜ਼ ਚੱਕੋ, ਆਹ ਚੀਜ਼ ਚੱਕੋ?
ਉਹ ਤਾਂ ਦੋਸਤ ਤਾਂ ਮੇਰੇ ਨਾਲ ਹੀ ਹੈ ਬਈ।
ਮਾਂ ਪਿਓ ਨੂੰ ਪਤਾ ਲੱਗਿਆ ਕਿ ਨਹੀਂ ਲੱਗਿਆ ਹਜੇ ਤੱਕ?
ਮਾਂ ਪਿਓ ਨੂੰ ਨਹੀਂ ਹਜੇ ਦੱਸਿਆ ਨਹੀਂ ਕੁਛ, ਮੈਨੂੰ ਫਿਰ ਘਰੋਂ ਕੱਢ ਦੇਣਗੇ ਯਾਰ।
ਤੈਨੂੰ ਲੱਗਦਾ ਵੀ ਮੈਂ ਜੇ ਮਾਂ ਪਿਓ ਨੂੰ ਦੱਸਦਾ ਤੇ ਮੇਰੇ ਨਾਲ ਬਹੁਤ ਧੱਕਾ ਹੋਊਗਾ?
ਬਈ ਯਾਰ ਮੈਂ ਤੁਹਾਨੂੰ ਦੱਸਦਾ, ਉੱਧਰੋਂ ਤਾਂ ਮੈਂ ਦੁਖੀ ਹੈਗਾ ਹੀ ਹੈਗਾ, ਤੇ ਜੇ ਹੁਣ ਮੈਂ ਆਪਣੇ ਮਾਂ ਪਿਓ ਨੂੰ ਦੱਸਤਾ ਨਾਲ ਤਾਂ ਉਹ ਦੁਖੀ ਹੋਣਗੇ, ਠੀਕ ਹੈ, ਨਾਲੇ ਮੈਨੂੰ ਨਫ਼ਰਤ ਕਰਨਗੇ।
ਹੂੰ ਹੂੰ ਹੂੰ
ਵੀ ਮੈਂ ਇਹ ਗੱਲ ਕਹਿੰਦਾ ਵੀ ਉੱਥੇ ਮਿੱਟੀ ਪਾ ਦੂੰਗਾ ਉਹਨੂੰ।
ਕਿੱਥੇ ਕਿੱਥੇ ਜਾ ਕੇ ਪਾਪ ਧੋਏਗਾ? ਜਿਹੜੇ ਘਰਦਿਆਂ ਦੀ ਇੰਨੀ ਕਮਾਈ ਜਿਹੜੀ ਮਿੱਟੀ ਕਰਤੀ, ਕਿੱਥੇ ਜਾ ਕੇ ਪਾਪ ਧੋਏਗਾ?
ਕਿਤੇ ਨਹੀਂ ਧੋਏ ਜਾਣੇ, ਕਿਤੇ ਵੀ ਨਹੀਂ ਧੋਏ ਜਾਣੇ।
ਹੂੰ ਕੀ ਕਰੇਗਾ? ਕੋਈ ਕਾਰਵਾਈ ਕਰੇਗਾ?
ਕਾਰਵਾਈ ਤਾਂ ਮੈਂ ਕਰੂੰਗਾ ਬਈ, ਵੀ ਮੇਰੇ ਬਣਦਾ ਹੱਕ ਮੈਨੂੰ ਦੇਣ ਬਸ, ਠੀਕ ਹੈ।
ਕੀ ਕੀ ਕਾਰਵਾਈ ਕਰੇਗਾ? ਹੂੰ
ਜੇ ਇਹ ਮੇਰਾ ਟੈਸਟ ਕਰਾ ਲੇ ਪਹਿਲਾਂ।
ਤੇਰੇ ਕੋਲ ਸਬੂਤ ਪਏ ਆ ਸਾਰੇ?
ਹਾਂ, ਮੇਰੇ ਕੋਲ ਸਾਰੇ ਸਬੂਤ ਆ।
ਕੀ ਕੀ ਪਿਆ ਤੇਰੇ ਕੋਲ?
ਜਿੱਥੇ ਅਸੀਂ ਹੋਟਲ 'ਚ ਗਏ ਆ ਉਹ ਵੀ ਮੇਰੇ ਕੋਲ ਬਿੱਲ ਪਏ ਆ, ਠੀਕ ਆ। ਮੇਰੇ ਕੋਲ ਫੋਟੋਆਂ ਪਈਆਂ, ਜਿਹੜੀ ਸ਼ੋਪਿੰਗ ਕਰਾਈ ਆ ਮੈਨੂੰ ਉਹਦੇ ਬਿੱਲ ਪਏ ਆ, ਜਿਹੜੀ ਇਹਨੂੰ ਸਕੂਟਰੀ ਲੈ ਕੇ ਦਿੱਤੀ ਉਹ ਵੀ ਮੇਰੇ ਕੋਲ, ਜਿਹੜੀ ਚੈਟ ਆ ਮੈਨੂੰ ਉਹ ਵੀ ਪਈ ਆ, ਜਿਹੜਾ ਮੈਨੂੰ ਰੁਪਈਏ ਸੈਂਡ ਕੀਤੇ ਆ ਮੇਰੇ ਖਾਤੇ ਵਿੱਚੋਂ ਜਾਂ ਗੂਗਲ ਪੇ ਕੀਤੇ, ਕੁਛ ਵੀ ਕੀਤਾ, ਉਹ ਵੀ ਮੇਰੇ ਕੋਲ ਪਏ ਆ, ਸਾਰਾ ਕੁਛ ਪਿਆ। ਕੀ ਕਹਿਣਾ ਲੱਖ ਲੁੱਖ ਇੱਧਰ ਉੱਧਰ ਹੋਇਆ ਹੋਵੇ ਉਹ ਗੱਲ ਦਾ ਨਹੀਂ ਪਤਾ, ਬਾਕੀ ਸਾਰਾ ਕੁਛ ਮੇਰੇ ਕੋਲ ਪਿਆ।
ਹੂੰ ਕਿੰਨੇ ਰੁਪਈਏ?
ਮੇਰੇ ਕੋਲ 25 ਲੱਖ ਸੀਗਾ, ਚੱਲ ਤੁਸੀਂ ਲੱਖ ਵੀ ਪਾਸੇ ਕੱਢੋਗੇ, 24 ਲੱਖ ਦਾ ਮੇਰੇ ਕੋਲ ਪ੍ਰੂਫ ਫੁੱਲ ਪਿਆ।
24 ਲੱਖ ਦਾ ਪ੍ਰੂਫ ਪਿਆ ਤੇਰੇ ਕੋਲ?
ਹਾਂ
ਤੇ ਉਹ ਤਾਂ ਕਹਿ ਰਹੀ ਹੈ, ਕਹਿੰਦੀ ਮੈਂ ਤਾਂ ਖਾਦੇ ਨਹੀਂ ਪੈਸੇ।
ਯਾਰ, ਮੈਂ ਤੈਨੂੰ ਪ੍ਰੂਫ ਦਿਖਾ ਦਿੰਦਾ ਬਈ, ਮੇਰੇ ਕੋਲ ਕੱਲੀ ਕੱਲੀ ਉਹਦੀ ਚੈਟ ਆ, ਪ੍ਰੂਫ ਆ।
ਹੂੰ ਅਸੀਂ ਉਹਦੇ ਨਾਲ ਗੱਲ ਕੀਤੀ ਸੀ, ਉਹ ਕਹਿੰਦੀ ਮੇਰੇ ਨਾਲ ਧੋਖਾ ਕਰ ਰਿਹਾ ਇਹ, ਮੈਨੂੰ ਕੋਈ ਰੁਪਈਆ ਨਹੀਂ ਖਵਾਇਆ ਇਹਨੇ, ਠੀਕ ਹੈ, ਇਹ ਜਿਸਮ ਦਾ ਭੁੱਖਾ ਮੈਨੂੰ ਵਰਤੀ ਗਿਆ।
ਤੈਨੂੰ ਮੈਂ ਗੱਲ ਦੱਸਦਾ, ਉਹਨੂੰ
ਕਹਿੰਦੇ ਇਹਦੇ ਦੋ ਤਾਂ ਕਮਰੇ ਆ ਇਹਨਾਂ ਦੇ, ਇਹ ਮੈਨੂੰ ਕੀ
ਗੱਲ ਕਮਰਿਆਂ ਦੀ ਨਹੀਂ, ਤੂੰ ਮੇਰਾ ਘਰ ਵੇਖ ਲਈ, ਮੇਰੇ ਬਾਪ ਦਾ ਬਿਜ਼ਨਸ, ਮੈਂ ਬਿਜ਼ਨਸ ਵੇਖ ਲਈ, ਉਹਦੇ ਖਾਤੇ 'ਚ ਪੈਸੇ ਦੇਖ ਲਈ, ਠੀਕ ਆ।
ਹੂੰ
ਜੇ ਹੁਣ ਇਹ ਸਾਡੇ ਇੰਨਾ ਕੁਛ ਹੋਇਆ ਹੋਵੇ, ਬੁਲਟ ਸੀ ਮੇਰੇ ਕੋਲੇ, ਗੱਡੀ ਸੀ ਮੇਰੇ ਕੋਲੇ, ਠੀਕ ਆ।
ਹੂੰ
ਜੇ ਇੰਨਾ ਕੁਛ ਚੋਰੀ ਹੋਇਆ ਹੋਵੇ ਤੇ ਮਾਂ ਪਿਓ ਦਾ ਕਮਲਾ ਹੋ ਜਾਏ, ਸਾਡੇ ਕੋਲ ਥੋੜ੍ਹਾ ਕੁਛ ਹੋਵੇ, ਠੀਕ ਆ।
ਹੂੰ
ਅੱਜ ਵੀ ਉਹ ਚੱਲ ਐਂ ਫਿਰਦੇ, ਕੋਈ ਨਹੀਂ ਜਵਾਕ ਦੇ ਦਿਮਾਗ 'ਤੇ ਨਾ ਕੋਈ ਬੋਝ।
ਤੇਰੇ ਮਾਂ ਪਿਓ ਨੂੰ ਸ਼ੱਕ ਨਹੀਂ ਜਮਾਂ ਵੀ ਯਾਰ ਸਾਡੇ ਘਰੋਂ ਹੀ ਕਿਉਂ ਚੋਰੀ ਹੁੰਦਾ? ਪਹਿਲਾਂ ਬੁਲਟ ਚੋਰੀ ਹੋ ਗਿਆ, ਫਿਰ ਮੱਝਾਂ ਚੋਰੀ ਹੋ ਗਈਆਂ, ਕਣਕ ਚੋਰੀ ਹੋ ਗਈ, ਹਰ ਇੱਕ ਚੀਜ਼ ਚੋਰੀ ਹੋ ਗਈ, ਮਾਂ ਪਿਓ ਨੂੰ ਜਮਾਂ ਵੀ ਨਹੀਂ ਪਤਾ ਲੱਗੇ ਸਾਡੇ ਘਰੇ ਹੀ ਕਿਉਂ ਹੁੰਦਾ?
ਨਹੀਂ ਬਾਈ, ਮੇਰੇ 'ਤੇ ਉਹਨੇ ਸ਼ੱਕ ਤਾਂ ਨਹੀਂ ਕੀਤਾ ਉਹਨਾਂ ਨੇ, ਕਿਉਂਕਿ ਮੈਂ ਨਸ਼ਾ ਨਹੀਂ ਕਰਦਾ ਕੋਈ ਵੀ।
ਹੂੰ ਹੂੰ
ਜੇ ਮੈਂ ਨਸ਼ਾ ਕਰਦਾ ਹੁੰਦਾ ਫੇਰ ਮੇਰੇ 'ਤੇ ਸ਼ੱਕ ਕਰਦੇ ਵੀ ਇਹੀ ਚੱਕ ਕੇ ਲੈ ਗਏ।
ਹੁਣ ਪੁਲਿਸ ਨੇ ਇਨਕੁਆਇਰੀ ਕਰਾਏਗਾ?
ਹਾਂ ਕਰ।
ਕੀ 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 ਕਰੇਗਾ? ਉਹਦੇ ਉਹ ਕੁੜੀ ਨੂੰ ਸਾਰੇ ਸਬੂਤ ਪੁਲਿਸ ਨੂੰ ਵਿਖਾਏਗਾ?
ਮੈਂ ਐਂ ਖਿੱਚਦੇ ਹੁੰਦੇ ਸੀ ਫੋਟੋਆਂ ਇਹ ਜਦੋਂ ਸ਼ਾਪਿੰਗ ਕਰਾਉਂਦੇ ਸੀਗੇ, ਠੀਕ ਆ।
ਹੂੰ ਹੂੰ
ਉਹ ਸਾਰੇ ਬਿੱਲ ਬੁੱਲ ਸਾਰਾ ਕੁਝ ਮੇਰੇ ਕੋਲ ਪਿਆ, ਫੋਟੋਆਂ ਪਈਆਂ, ਚੈਟ ਪਈ ਆ, ਜਿਹੜੀ 'ਚ ਇਹ ਕਹਿੰਦੀ ਹੁੰਦੀ ਸੀ ਅੱਜ ਮੇਰੇ ਤੇ ਅੱਜ ਤੁਹਾਡੇ ਮੈਂ ਇੰਨੇ ਪੈਸੇ ਲਵਾਤੇ, ਮੇਰਾ 'ਚ ਹੱਕ ਨਹੀਂ ਸੀਗਾ, ਉਹ ਨਹੀਂ ਸੀ, ਨਾਲੇ ਪੈਸੇ ਲਵਾ ਦੇਣੇ ਜੇ 15,000 ਲੱਗ ਗਿਆ ਨਾ, ਨਾਲੇ ਮੇਰਾ ਹੱਕ ਨਹੀਂ ਸੀਗਾ।
ਠੀਕ ਹੈ।
ਫੇਰ ਤੇਰਾ ਹੱਕ ਕਾਹਦਾ ਹੋਇਆ ਜਿਹੜਾ ਤੂੰ ਮੇਰੇ, ਜਾਂ ਤਾਂ ਤੂੰ ਪਹਿਲਾਂ ਕਹਿਣਾ ਮੇਰਾ ਹੱਕ ਨਹੀਂ ਤੇਰਾ ਪੈਸੇ ਲਵਾਉਣ ਦਾ, ਠੀਕ ਹੈ।
ਹੂੰ
ਜੇ ਹੁਣ ਇਹ ਜਿਸਮ ਦਾ ਮੈਨੂੰ ਕਹਿੰਦੀ ਹੈ ਭੁੱਖਾ ਸੀ, ਜੇ ਮੈਂ ਜਿਸਮ ਦਾ ਭੁੱਖਾ ਹੁੰਦਾ ਮੈਂ 25 ਲੱਖ ਖਵਾਉਂਦਾ ਨਹੀਂ ਸੀਗਾ, ਫਿਰ ਮੈਂ ਉਹਨੂੰ ਲੱਖ ਲੁੱਖ ਖਵਾ ਕੇ ਤੇ ਮੈਂ ਸਾਲ ਵਰਤਦਾ ਉਹਨੂੰ ਤੇ ਛੱਡ ਦਿੰਦਾ, ਠੀਕ ਹੈ ਨਾ।
ਹੂੰ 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 ਹੁਣ ਜਾਓਗੇ, ਕਰੋਗੇ ਕਾਰਵਾਈ?
ਕਿਤੇ ਹਾਂ, ਕਾਰਵਾਈ ਕਰੂੰਗਾ।
ਕੋਈ ਨਾ, ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਤੁਸੀਂ ਬੈਠੋ, ਤੁਹਾਡਾ ਵੀ ਹੱਲ ਕਰਦੇ ਹਾਂ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ਼ਕ ਦੇ ਵਿੱਚ ਜਿਹੜੇ ਅੰਨੇ ਹੋ ਜਾਂਦੇ ਆ ਨਾ, ਵੀ ਜਿਹੜੀਆਂ ਕੁੜੀਆਂ ਸਿਰਫ ਪੈਸਾ ਖਾਂਦੀਆਂ। ਕਈ ਥਾਵਾਂ ਤੇ ਗੱਲਾਂ ਬਾਤਾਂ ਹੋਈਆਂ, ਜਿਵੇਂ 35 ਲੱਖ ਵਾਲੀ ਬਿੱਲੇ ਬਿੱਲੇ ਨੈਣਾ ਵਾਲੀਏ, ਉਹ 35 ਲੱਖ ਵਾਲੀ ਗੱਲ ਚੱਲੀ ਆ। ਉਦਾਂ ਹੀ ਇੱਕ ਮੁੰਡੇ ਨਾਲ ਫੇਰ ਧੱਕਾ ਹੋ ਗਿਆ। 25 ਲੱਖ ਰੁਪਈਆ, ਪੂਰਾ 25 ਲੱਖ ਰੁਪਈਆ ਮੁੰਡੇ ਤੋਂ ਖਾ ਚੁੱਕੀ ਹੈ ਇੱਕ ਕੁੜੀ। ਚੰਗੇ ਰੈਸਟੋਰੈਂਟਾਂ ਦੇ ਵਿੱਚ ਘੁੰਮਦੀ ਸੀ, ਚੰਗੇ ਸ਼ਹਿਰਾਂ ਦੇ ਵਿੱਚ, ਚੰਗੀਆਂ ਸਿਟੀਆਂ ਦੇ ਵਿੱਚ ਘੁੰਮਦੀ ਸੀ, ਸਿਰਫ ਮੁੰਡੇ ਦੇ ਪੈਸਿਆਂ ਤੇ। ਮੁੰਡਾ ਆਪਣੇ ਘਰੋਂ ਚੱਕ ਚੱਕ ਕੇ ਚੀਜ਼ਾਂ ਵੇਚ-ਵੇਚ ਕੇ ਉਹਨੂੰ ਖਵਾਉਂਦਾ ਰਿਹਾ ਤੇ ਐਂਡ ਦੇ ਉੱਤੇ ਉਹਦੀ ਬੁੰਡ ਦੇ ਉੱਤੇ ਲੱਤ ਵੱਜ ਗਈ। ਇਹੋ ਜਿਹੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ। ਕਿੰਨੇ।